ਵੀਰ, ਪਿਤਾ ਸਮਾਨ ਬਜ਼ੁਰਗ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਆ। ਲਓ ਸਾਹਮਣੇ ਪੈਂਦੀ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਵੱਜਦੀਆਂ ਪੱਟਾਂ ਤੇ ਥਾਪੀਆਂ, ਮੈਨੂੰ ਲੱਗਦਾ ਵੀ ਭਦੌੜ ਵਾਲਾ ਫੇਰ ਚੁੰਬੜ ਗਿਆ ਹਰਜੀ ਪਾਸੇ। ਪਿਆਰ ਨਾਲ, ਪਿਆਰ ਨਾਲ, ਪਰਮਾਤਮਾ ਮਿਹਰ ਕਰੇ। ਪਰ ਬੇਨਤੀ ਖਿਡਾਰੀਆਂ ਨੂੰ ਵੀ ਹੈ, ਜਦੋਂ ਕਿ ਉਦਾਂ ਦਾ ਲਗਾ ਲੱਗਿਆ ਹੁੰਦਾ ਹੈ, ਜਿੱਥੇ ਖਤਰਾ ਹੁੰਦਾ ਹੈ ਵੀ ਸਾਡੇ ਸੱਟ ਚੋਟ ਲੱਗ ਸਕਦੀ ਹੈ ਤੇ ਜਾਂ ਸਾਡੇ ਵਿਰੋਧੀ ਖਿਡਾਰੀ ਦੇ ਸੱਟ ਲੱਗ ਸਕਦੀ ਹੈ, ਉੱਥੇ।
ਹੈਲੋ, ਸੁਖਰਾਜ। ਹਾਂਜੀ ਸੁਖਰਾਜ, ਦੋ ਪਝੱਤਰ ਦੇ ਸੈਮੀਫਾਈਨਲ ਹੈ ਭਾਈ, ਕਿਉਂਕਿ ਜਿਹੜੇ ਕਲਸੀਆਂ ਨੂੰ ਤੇ ਚੰਨੜਾਲ ਨੂੰ ਸੱਦ ਲਓ ਜੀ, ਗਹਿਲਾਂ ਦੀ ਟੀਮ ਦੇ ਚਾਂਗਲੀ ਨੂੰ।
ਆਓ ਬੱਲੇ ਬੱਲੇ ਆ ਲੱਭਾ ਭਦੌੜ ਵਾਲਾ, ਵਾਹ ਮੁੰਡਿਆ ਕਮਾਲ ਕਰਤੀ ਐ। ਆਓ ਲੱਭੇ ਲਈ ਵੀ ਤਾੜੀ ਮਾਰ ਲਓ ਜ਼ੋਰਦਾਰ, ਭਦੌੜ ਵਾਲੇ ਮੁੰਡੇ ਨੇ ਕਮਾਲ ਕਰਤੀ ਐ। ਉਧਰ ਇੱਕ ਸੌ ਕ੍ਰਾਂਤੀ ਯੂਥ ਕਲੱਬ ਨਿਓ ਲੱਭੇ ਦੇ ਲਈ ਹੋਰ ਆ ਗਿਆ ਹੈ।
ਆ ਬੋਰਡ ਕਹਿੰਦੇ ਮਲੂਕੇ ਵਾਲਾ ਹੈ, ਕਿਤੇ ਨਜ਼ਰੀ ਪੈ ਜੇ ਪ੍ਰਮੋਟਰਾਂ ਦੀ, ਕਿਤੇ ਚੜ੍ਹ ਜੇ ਜਹਾਜ਼ਾਂ ਤੇ। ਸਾਡੀਆਂ ਦੁਆਵਾਂ ਨੇ, ਸਾਡੀਆਂ ਅਰਦਾਸਾਂ ਨੇ, ਪਰ ਵਾਹਿਗੁਰੂ ਮਿਹਰ ਕਰੇ, ਕਿਉਂਕਿ ਸਿਆਣਿਆਂ ਤੋਂ ਸੁਣਿਆ ਵੀ ਬਾਰਾਂ ਸਾਲ ਬਾਅਦ ਤੇ ਮਾਤਾ ਰੂੜੀ ਦੀ ਸੁਣੀ ਗਈ ਹੈ। ਇਹ ਕਹਿੰਦੇ ਵਾਹਿਗੁਰੂ ਮਿਹਰ ਕਰੇ, ਸਾਡੀਆਂ ਦੁਆਵਾਂ ਨੇ, ਸਾਡੇ ਵਾਲਾ ਬੋਰਡ ਵੀ ਕਹਿੰਦੇ ਮੇਰੇ ਵੀਰੋ ਖੇਡੇ ਵਿਦੇਸ਼ਾਂ ਦੀ ਧਰਤੀ ਤੇ।
ਨੰਬਰ ਜਾਫੀਆਂ ਦਾ ਹੈ।
ਭਾਰੀ ਦਾ ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਬਲਵਿੰਦਰ ਫਿੱਡੂ ਹਰਿਆਣੇ ਪੰਜਾਬ ਨੇ ਨਹੀਂ ਪੂਰੀ ਦੁਨੀਆ ਦੀ ਕਬੱਡੀ ਦਾ ਰੁਸਤਮ ਹੋਇਆ। ਲਓ ਸਾਹਮਣੇ ਯਾਤਰੀ ਪਿੰਡ ਵਾਲਾ ਲੱਭੂ ਕਬੱਡੀ ਪਾਉਣ ਦੇ ਲਈ ਤਿਆਰ ਹੈ। ਸਾਹਮਣੇ ਭਦੌੜ ਪਿੰਡ ਦੇ ਜਾਫੀ ਚਾਰ ਹੈ। ਇਹਨੂੰ ਪੁੱਠੀ ਕਹਿੰਦੇ ਆ, ਬੜੀ ਡਾਢੀ ਹੁੰਦੀ ਹੈ ਕਿ ਆਪਣੇ ਦੰਦ ਚੀਣ ਦੀ ਕੰਧ ਬੜੀ ਮਜ਼ਬੂਤੀ ਹੁੰਦੀ।
ਆਓ ਸਾਹਮਣੇ ਕਬੱਡੀ ਪੈ ਰਹੀ ਹੈ ਜ਼ਰ ਧੰਨਾ ਸਿੰਘ ਦੇ ਕਦੇ ਪਹਿਲੀਆਂ ਚ ਗੱਲਾਂ ਚੱਲ ਗਈਆਂ। ਆਓ ਸਾਹਮਣੇ ਪਾਈ ਹੋਏ ਕਾਲੇ ਦੀ ਕਬੱਡੀ ਹੈ, ਇੱਕ ਪਾਸੇ ਭਦੌੜ ਵਾਲਾ ਆਓ ਕਰਾਉਂਦਾ ਬੱਲੇ ਬੱਲੇ ਕੁਲਦੀਪ ਦਾ ਛੋਟਾ ਵੀਰ। ਆਓ ਨਿੱਕਾ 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 ਲਾ ਜੱਫਾ ਬੱਲੇ ਬੱਲੇ ਕਰਾ ਗਿਆ ਹੈ।
ਆਓ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਗਗੜੇ ਦੀ ਟੀਮ ਦੇ ਸਪਾਂਸਰ ਹੈਪੀ ਰਾਜਣਾ ਹਾਂਗਕਾਂਗ ਦੇ ਸੀਪਾ ਸਿੰਘ ਵਾਲਾ, ਭਾਊ ਬੁੱਗੀਪੁਰਾ ਦੇ ਬਲਜੀਤ ਮੈਂਬਰ ਚੰਦਨਾਮਾ ਚੈਣਾ ਸਿੰਘ ਵਾਲਾ, ਜੋਤੀ।
ਕਹਿੰਦੇ ਸ਼ਕਰਪੁਰੀਆ ਸਾਜੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੱਜ ਕਬੱਡੀ ਕੱਪ ਲਈ ਡਾਕਟਰ ਜਗਜੀਤ ਗਿੱਲ ਯੂ ਐਸ ਏ ਸਾਡੇ ਵੀਰ ਦਾ ਵੱਡਾ ਯੋਗਦਾਨ ਹੈ। ਹਰਜਿੰਦਰ ਗਿੱਲ ਕੈਨੇਡਾ, ਜੀਤਾ ਕਲੇਰ ਯੂ ਐਸ ਏ ਫਰੀਜ਼ਨੋ, ਔਰ ਇੱਧਰ ਕਹਿੰਦੇ ਜੱਗੀਆਣੇ ਵਾਲੇ ਨੇ ਸਾਜੀ ਨੂੰ ਜੱਫਾ ਲਾ ਦਿੱਤਾ ਹੈ। ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਜੱਫਾ ਲਾ ਦੇ ਪੱਪੂ ਚੂੜ ਚੱਕੀਆ ਲਾਲੀ ਸਿੱਧੂ।
ਜਾਂਦਾ ਹੈ, ਕਬੱਡੀ ਦੀ ਨਰਸਰੀ ਮੰਨਿਆ ਜਾਂਦਾ ਮੇਰੇ ਮਿੱਤਰੋ। ਉਹ ਪਿੰਡਾਂ ਦੇ ਵਿੱਚੋਂ ਕਹਿੰਦੇ ਚੱਲ ਕੇ ਆਇਆ ਹੈ। ਇਹਨੇ ਕਹਿੰਦੇ ਪਹਿਲੀਆਂ 'ਚ ਗੱਡੀਆਂ ਜਿੱਤ ਕੇ ਬੱਲੇ ਬੱਲੇ ਕਰਵਾਈ ਹੈ। ਇਹ ਹੈ ਕਹਿੰਦੇ ਸ਼ੀਰਾ ਮੇਰੇ ਮਿੱਤਰੋ। ਹੁਣ ਵੇਖਦੇ ਆ ਮੁਕਾਬਲਾ, ਮੁੰਡਾ ਜਟਾਣਿਆਂ ਵਾਲਾ ਪੁੱਠੀ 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 ਪਾ ਗਿਆ।
ਉਹ ਨਵੀਂ ਜੀ ਉਮਰ ਦੇ ਮੁੰਡੇ ਕਮਾਲ ਕਰੀ ਜਾਂਦੇ ਨੇ। ਜਿਹਨੂੰ ਜਿਹਨੂੰ ਖੇਡ ਵਧੀਆ ਲੱਗੀ ਆ, ਜਟਾਣੇ ਵਾਲੇ ਦੀ ਤਾੜੀ ਮਾਰੋ ਹਾਂ ਜਰਾ ਜ਼ੋਰਦਾਰ। ਮੁੰਡਾ ਮੈਚ ਅਗਲੀ ਰੇਡ ਪਾਉਣ ਦੇ ਲਈ ਮੁੰਡਾ ਖੇਡ ਮੈਦਾਨ ਦੇ ਵਿੱਚ ਬੜਰੁੱਖਾਂ ਵਾਲਾ ਕਹਿੰਦੇ ਵਾਧਾ ਹੋਇਆ ਹੈ।
ਲੋ ਬਡਰੁੱਖਾਂ ਵਾਲਾ ਚੋਬਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਵੀਰੋ। ਉੱਚਾ ਲੰਮਾ ਕੱਦ ਹੈ, ਸਾਹਮਣੇ ਮੈਦਾਨ ਦੇ ਵਿੱਚ ਵੇਖੋ ਮੇਰੇ ਮਿੱਤਰੋ, ਲੱਤੀ ਲੱਗਿਆ ਗੱਭਰੂ। ਉਹ ਬਾਹ ਸੋਹਣਿਆ, ਟੱਕਰ ਸਿਰੇ ਦੀ ਆ। ਲੋ ਤਾੜੀਆਂ ਮਾਰਦੇ ਉਹ ਧਨੌਲੇ ਵਾਲਿਓ, ਲੋ ਧਨੌਲੇ ਵਾਲਿਓ।
ਲਓ ਸਾਹਮਣੇ ਕਹਿੰਦੇ ਲੱਭਾ ਭਦੌੜ ਵਾਲਾ।
ਇਧਰ ਮਾਸਟਰ ਜੀ, ਆ ਗੁੱਲੀ ਆ ਗਿਆ ਜੀ।
ਕਰਨੀ ਆ। ਲਓ ਹਿੰਮਤਪੁਰੀਆ ਦੁੱਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਰਲੇ ਪਾਸੇ ਭਦੌੜ ਵਾਲਾ ਮਹਿਕ, ਜਦੋਂ ਭਦੌੜ ਦੇ ਟੂਰਨਾਮੈਂਟ ਤੇ how ਟਿੱਬੇ ਵਾਲੇ ਬੰਟੀ ਨੇ ਤੇ ਜਟਾਣਾ ਵਾਲੇ ਕੁਲਵੀਰ ਨੇ ਟੌਪ ਦੀਆਂ ਕਬੱਡੀਆਂ ਪਾਈਆਂ, ਪਰ ਇਧਰਲੇ ਪਾਸੇ ਇਹ ਮੈਨੂੰ ਲੱਗਦਾ ਭਦੌੜੀਆਂ ਭਦੌੜੀਆਂ ਭਦੌੜੀਆਂ।
ਲੱਭਾ ਲੱਭਾ ਭਦੌੜ ਵਾਲਾ ਲੱਭਾ ਹਿੰਮਤਪੁਰੀਏ ਦੁੱਲੇ ਨੂੰ ਸੰਭੂ ਖੋਰ ਦੇ ਵਿੱਚ ਪੁੱਠੀ ਕੈਂਚੀ ਪਾ ਕੇ ਜੱਫਾ ਲਾ ਗਿਆ ਮੇਰੇ ਵੀਰੋ।
ਆਓ ਲੱਭਾ ਹਾਂ।
ਹਿੰਮਤਪੁਰੇ ਵਾਲੇ ਦੁੱਲੇ ਨੂੰ ਫੜ ਲਿਆ। ਇਹ ਹੈ ਲੱਭਾ ਭਦੌੜ ਵਾਲਾ, ਲਾ ਤਕੜਾ ਜੱਫਾ, ਇੱਕ ਨੰਬਰ ਦਾ ਹੋਰ ਵਾਧਾ ਕਰਦਾ ਹੋਇਆ।
ਗੱਲ ਹੋ ਜਾਣੀ ਹੈ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੰਗੀਆਣੇ ਵਾਲੇ ਸਿਕੰਦਰ ਨੇ ਵੀ ਮੇਲਾ ਲੁੱਟਿਆ ਹੈ ਔਰ ਸਾਹਮਣੇ ਕੋਸ਼ਿਸ਼ ਕੀਤੀ ਹੋਈ।
ਵਾਹ, ਉਧਰ ਮੇਰੇ ਵੀਰੋ ਐਨ ਫੇਰ ਜੱਫਾ ਲਾਉਣ ਦੀ ਗੱਲ ਕਰ ਦਿੱਤੀ ਹੈ ਜੱਗੀ, ਪਰ ਦੇਖਣਾ ਵੀ ਵਿਸਲ ਦਾ ਇਸ਼ਾਰਾ ਅੰਕ ਜਾਫੀ ਦੇ ਹਿੱਸੇ ਹੈ। ਲੈ ਵੀ ਲੋਪੋ ਵਾਲਿਆ, ਅਗਲੇ ਮੈਚ ਆ ਜਿਹੜੇ ਉਹ ਮੋਗੇ ਵਾਲੇ।